ਤੁਹਾਨੂੰ ਦੱਸ ਦਈਏ ਕਿ america ਦੇ ਵਿੱਚ ਨਾਜਾਇਜ਼ ਤੌਰ ਤੇ ਰਹਿ ਰਹੇ ਭਾਰਤੀਆਂ ਦੇ ਖਿਲਾਫ ਇੱਕ ਵਾਰੀ ਮੁੜ ਤੋਂ ਕਾਰਵਾਈ ਹੋਈ ਹੈ। america ਨੇ ਦੋ ਸੌ ਨੌਂ ਹੋਰ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਹੈ। ਤਾਂ ਅੱਜ ਦੇਰ ਰਾਤ ਦਿੱਲੀ ਪਹੁੰਚੇਗਾ ਡਿਪੋਰਟ ਭਾਰਤੀਆਂ ਦਾ ਹਵਾਈ ਜਹਾਜ਼। ਦੱਸ ਦਈਏ ਕਿ ਡਿਪੋਰਟ ਕੀਤੇ ਗਏ ਭਾਰਤੀਆਂ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਹੈ। ਗੈਂਗਸਟਰ ਅਮਨ ਭੈਂਸਵਾਲ ਵੀ ਵਾਪਸ ਭੇਜੇ ਜਾ ਰਹੇ ਲੋਕਾਂ ਦੇ ਵਿੱਚ ਸ਼ਾਮਲ ਹੈ। ਏਅਰਪੋਰਟ ਤੋਂ ਹੀ ਗੈਂਗਸਟਰ ਅਮਨ ਭੈਂਸਵਾਲ ਨੂੰ ਕਸਟਡੀ ਦੇ ਵਿੱਚ ਜੋ ਕਿ ਲੈ ਲਿਆ ਜਾਵੇਗਾ। ਦੱਸ ਦਈਏ ਕਿ ਅਮਨ ਭੈਂਸਵਾਲ ਤੇ Haryana ਦੇ ਵਿੱਚ ਵੱਧ ਤੋਂ ਵੱਧ ਮਾਮਲੇ ਦਰਜ ਨੇ। ਤਕਰੀਬਨ ਪੰਦਰਾਂ ਮਾਮਲਿਆਂ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪੰਦਰਾਂ ਤੋਂ ਵੱਧ ਮਾਮਲੇ ਦਰਜ ਹੈ। ਤਾਂ ਗੈਂਗਸਟਰ ਅਮਨ ਭੈਂਸਵਾਲ ਦੀ ਵਾਪਸੀ ਵੀ ਅੱਜ ਡਿਪੋਰਟ ਹੋ ਰਹੇ ਭਾਰਤੀਆਂ ਦੇ ਵਿੱਚ ਹੋ ਰਹੀ ਹੈ। ਏਅਰਪੋਰਟ ਤੋਂ ਹੀ ਜੋ ਗੈਂਗਸਟਰ ਅਮਨ ਭੈਂਸਵਾਲ ਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦੋ ਸੌ ਨੌਂ ਹੋਰ ਭਾਰਤੀਆਂ ਦੇ ਖਿਲਾਫ ਕਾਰਵਾਈ ਹੋਈ ਹੈ। america ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਇਹਨਾਂ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਦੇਰ ਰਾਤ ਇਹਨਾਂ ਦੀ ਫਲਾਈਟ ਜੋ ਕਿ ਦਿੱਲੀ ਲੈਂਡ ਹੋਵੇਗੀ ਤੇ ਇਹਨਾਂ ਡਿਪੋਰਟ ਹੋਏ ਲੋਕਾਂ ਦੇ ਵਿੱਚ ਕੁਝ ਗੈਂਗਸਟਰ ਵੀ ਸ਼ਾਮਲ ਹੈ। ਤਾਂ america ਨੇ ਦੋ ਸੌ ਨੌਂ ਹੋਰ ਭਾਰਤੀਆਂ ਨੂੰ ਡਿਪੋਰਟ ਕੀਤਾ। ਹਾਲਾਂਕਿ ਇਸ ਤੋਂ ਪਹਿਲਾਂ ਵੀ america ਤੋਂ ਬੈਕ ਟੂ ਬੈਕ ਫਲਾਈਟਸ ਆਈਆਂ, ਜਿਨ੍ਹਾਂ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਜੋ ਕਿ ਬੇੜੀਆਂ ਦੇ ਨਾਲ ਜਕੜ ਕੇ ਦਿੱਲੀ ਏਅਰਪੋਰਟ ਲਿਆਂਦਾ ਗਿਆ। ਤਾਂ ਅੱਜ ਦੇਰ ਰਾਤ ਦਿੱਲੀ ਹਵਾਈ ਅੱਡੇ ਤੇ ਇਹ ਜੋ ਹਵਾਈ ਜਹਾਜ਼ ਲੈਂਡ ਕਰੇਗਾ। ਡਿਪੋਰਟ ਕੀਤੇ ਗਏ ਭਾਰਤੀਆਂ ਦੇ ਵਿੱਚ ਹਾਲਾਂਕਿ ਕਈ ਗੈਂਗਸਟਰ ਵੀ ਸ਼ਾਮਲ ਦੱਸੇ ਜਾ ਰਹੇ ਹੈ। ਗੈਂਗਸਟਰ ਅਮਨ ਭੈਂਸਵਾਲ ਦੀ ਵਾਪਸ ਭੇਜੇ ਲੋਕਾਂ ਦੇ ਵਿੱਚ ਸ਼ਮੂਲੀਅਤ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ ਏਅਰਪੋਰਟ ਤੋਂ ਹੀ ਅਮਨ ਭੈਂਸਵਾਲ ਨੂੰ ਜੋ ਕਸਟਡੀ ਦੇ ਵਿੱਚ ਲਿਆ ਜਾਵੇਗਾ, ਜਿਸ ਤੋਂ ਬਾਅਦ ਸਵਾਲ ਜਵਾਬ ਹੋਣਗੇ। ਪੰਦਰਾਂ ਤੋਂ ਵੱਧ ਮਾਮਲੇ ਦੇ ਵਿੱਚ ਲੋੜੀਂਦਾ ਚੱਲ ਰਿਹਾ, ਪੰਦਰਾਂ ਤੋਂ ਵੱਧ ਅਪਰਾਧਕ ਮਾਮਲੇ ਅਮਨ ਭੈਂਸਵਾਲ ਦੇ ਖਿਲਾਫ ਦਰਜ ਨੇ। ਤਾਂ Haryana ਦੇ ਵਿੱਚ ਇਹ ਅਪਰਾਧਕ ਮਾਮਲੇ ਦਰਜ ਹੈ। ਤੁਹਾਨੂੰ ਦੱਸ ਦਈਏ ਕਿ america ਦੇ ਵਿੱਚ ਨਾਜਾਇਜ਼ ਤੌਰ ਤੇ ਰਹਿ ਰਹੇ ਭਾਰਤੀਆਂ ਦੇ ਖਿਲਾਫ ਇੱਕ ਵਾਰੀ ਮੁੜ ਤੋਂ ਕਾਰਵਾਈ ਹੋਈ ਹੈ ਤੇ ਦੋ ਸੌ ਨੌਂ ਹੋਰ ਭਾਰਤੀ ਦੱਸੇ ਜਾ ਰਹੇ ਨੇ ਜੋ ਕਿ ਦੇਰ ਰਾਤ ਅੱਜ ਦਿੱਲੀ ਏਅਰਪੋਰਟ ਤੇ ਪਹੁੰਚਣਗੇ। ਤਾਂ america ਨੇ ਇੱਕ ਹੋਰ ਜੋ ਕਿ ਡਿਪੋਰਟੀਜ਼ ਦਾ ਹਵਾਈ ਜਹਾਜ਼ ਜੋ ਕਿ ਭੇਜਣਾ ਹੈ। ਤੇ ਖਬਰ ਤੇ ਵਧੇਰੇ ਜਾਣਕਾਰੀ ਦੇ ਸਾਂਝ ਪਾਉਣਗੇ ਸਾਡੇ ਸਹਿਯੋਗੀ ਆਕਾਸ਼ਦੀਪ ਸਿੰਘ ਥਿੰਦ, ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਕਾਸ਼, ਅੱਜ ਇਹਨਾਂ ਡਿਪੋਰਟੀਜ਼ ਦੀ ਇੱਕ ਵਾਰੀ ਮੁੜ ਤੋਂ ਫਲਾਈਟ ਲੈਂਡ ਹੋਣ ਜਾ ਰਹੀ ਹੈ, ਕਿੰਨੇ ਵਜੇ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ?
ਦੇਖੋ ਕੁਲਵਿੰਦਰ, ਇਹ ਜਿਹੜੀ ਡਿਟੇਲਸ ਹੈਗੀਆਂ ਨੇ ਕਿੰਨੇ ਵਜੇ ਫਲਾਈਟ ਪਹੁੰਚੇਗੀ, ਇਹ ਬੜੀ ਡਿਸਕਲੋਜ਼ ਨਹੀਂ ਕੀਤੀਆਂ ਗਈਆਂ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਦੇ ਡੋਨਲਡ ਟਰੰਪ ਸੱਤਾ ਦੇ ਵਿੱਚ ਆਏ ਨੇ, ਉਹਨਾਂ ਦੇ ਵੱਲੋਂ ਰੈਗੂਲਰਲੀ ਜੋ ਜਿੰਨੇ ਵੀ ਉੱਥੇ ਲੋਕ ਅਵੈਧ ਰਹਿ ਰਹੇ ਨੇ, ਇਲੀਗਲ ਤਰੀਕੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਏਲੀਅਨਸ ਦਾ ਨਾਮ ਦਿੱਤਾ ਜਾ ਰਿਹਾ। ਔਰ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਛੇੜੀ ਹੋਈ ਹੈ ਕਿ ਜਿਨ੍ਹਾਂ ਦੇ ਵੈਲਿਡ ਵੀਜ਼ਾਸ ਨਹੀਂ ਹੈਗੇ, ਜਿਹੜੇ ਇਲੀਗਲ ਤਰੀਕੇ ਦੇ ਨਾਲ america ਦੇ ਵਿੱਚ ਗਏ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਅਜਿਹਾ ਕੋਈ ਪਹਿਲੀ ਵਾਰੀ ਨਹੀਂ ਹੈਗਾ ਕਿ ਇਸ ਤਰ੍ਹਾਂ ਡਿਪੋਰਟ ਕੀਤਾ ਜਾ ਰਿਹਾ। ਜੇ ਪਿਛਲੇ ਸਾਲ ਦੀ ਹੀ ਗੱਲ ਕਰੀਏ ਤਾਂ ਲਗਭਗ ਚਾਰ ਸੌ ਤੋਂ ਪੰਜ ਸੌ ਲੋਕ ਜਿਹੜੇ ਹੈਗੇ ਨੇ ਉਹ ਡਿਪੋਰਟ ਕੀਤੇ ਜਾ ਚੁੱਕੇ ਨੇ america ਦੇ ਵੱਲੋਂ। ਔਰ ਲਗਾਤਾਰ ਉੱਥੇ ਜੋ ਸੀ ਆਈ ਏ ਹੋ ਗਿਆ, ਚਾਹੇ ਫਿਰ ਹੋਰ ਉਹਨਾਂ ਦੀ ਜਿਹੜੀ ਏਜੰਸੀਜ਼ ਹੈਗੀਆਂ ਨੇ america ਦੀਆਂ, ਉਹਨਾਂ ਦੇ ਵੱਲੋਂ ਚੈੱਕ ਕੀਤਾ ਜਾ ਰਿਹਾ ਲੋਕਾਂ ਨੂੰ ਜਿਨ੍ਹਾਂ ਦੇ ਕਿ ਵੀਜ਼ੇ ਇਲੀਗਲ ਹੈਗੇ ਨੇ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ america ਦੇ ਵਿੱਚ ਦਾਖਲ ਹੋਏ ਨੇ, ਤਾਂ ਉਹਨਾਂ ਨੂੰ ਵਾਪਸ ਜਿਹੜਾ ਇਸੇ ਪ੍ਰਤੀਕਿਰਿਆ ਦੇ ਤਹਿਤ ਉਹਨਾਂ ਨੂੰ ਜਿਹੜਾ ਵਾਪਸ ਡਿਪੋਰਟ ਕੀਤਾ ਜਾ ਰਿਹਾ। ਇਸ ਦੇ ਵਿੱਚ ਸਿਰਫ ਅਜਿਹਾ ਨਹੀਂ ਹੁੰਦਾ ਕਿ ਭਾਰਤ ਦੇ ਲੋਕ ਹੀ ਹੁੰਦੇ ਨੇ, ਕਈ ਵਾਰੀ ਤਾਂ ਅਜਿਹਾ ਵੀ ਹੋਇਆ ਕਿ ਇੱਥੇ ਕਨੈਕਟਿੰਗ ਫਲਾਈਟਸ ਆਈਆਂ ਨੇ, ਜਿੱਦਾਂ ਕਿ ਭਾਰਤ ਦੇ ਨਾਲ ਲੱਗਦੀਆਂ ਹੋਰ ਕੰਟਰੀਜ਼ ਹੋ ਗਈਆਂ, ਉਹਨਾਂ ਦੇ ਵਿੱਚ ਜਿਹੜੇ ਡਿਪੋਰਟੀਜ਼ ਹੁੰਦੇ ਨੇ, ਕਿਉਂਕਿ america ਦੇ ਵੱਲੋਂ ਜੇ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਏਅਰ ਵਨ ਫੋਰਸ ਜਹਾਜ਼ ਹੈਗਾ ਸੀ ਜਿਹੜਾ ਪਹਿਲਾਂ ਭਾਰਤ ਆਇਆ ਸੀ, ਫਿਰ ਅੱਗੇ ਜਾ ਕੇ ਹੋਰ ਦੇਸ਼ਾਂ ਦੇ ਵਿੱਚ ਲੈਂਡ ਹੋਇਆ ਸੀ। ਤਾਂ ਉਸੇ ਦੇ ਤਹਿਤ ਇਹ ਪ੍ਰਤੀਕਿਰਿਆ ਜਿਹੜੀ ਹੈ ਉਹਨਾਂ ਦੀ ਚੱਲਦੀ ਰਹਿੰਦੀ ਹੈ।
ਜੀ
ਤਾਂ ਹੁਣ ਇਹ ਜਿਹੜੀ ਫਲਾਈਟ ਹੈਗੀ ਹੈ ਇਸ ਨੂੰ ਟਰੈਕ ਨਹੀਂ ਕੀਤਾ ਜਾ ਰਿਹਾ, ਕਿਉਂਕਿ ਹਜੇ ਤੱਕ ਜੋ ਡਿਟੇਲਸ ਹੁੰਦੀਆਂ ਨੇ ਉਹ ਖਾਸ ਤੌਰ ਤੇ ਜਿਹੜੇ ਦੇਸ਼ ਦਾ ਵਿਦੇਸ਼ ਮੰਤਰਾਲੇ ਹੁੰਦਾ ਉਹਨਾਂ ਦੇ ਨਾਲ ਸ਼ੇਅਰ ਕੀਤੀਆਂ ਜਾਂਦੀਆਂ ਨੇ। ਪਰ ਹਾਲ ਦੀ ਘੜੀ ਜਿਹੜਾ ਭਾਰਤ ਦੇ ਵੱਲੋਂ ਇਸ ਦੀ ਕੋਈ ਪੱਕੀ ਕਨਫਰਮੇਸ਼ਨ ਨਹੀਂ ਦਿੱਤੀ ਗਈ ਕਿ ਜਹਾਜ਼ ਕਿੰਨੇ ਵਜੇ ਲੈਂਡ ਹੋਏਗਾ ਜਾਂ ਫਿਰ ਕਿਸ ਤਰੀਕੇ ਨਾਲ ਲੈਂਡ ਹੋਏਗਾ। ਪਰ ਇੰਨਾ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਇੱਕ Haryana ਦਾ ਗੈਂਗਸਟਰ ਵੀ ਇਸ ਦੇ ਵਿੱਚ ਮੌਜੂਦ ਹੈਗਾ ਜਿਹੜਾ ਕਿ ਇਸ ਦੇ ਤਹਿਤ ਵਾਪਸ ਆ ਰਿਹਾ ਜੀ।
ਠੀਕ ਹੈ ਠੀਕ ਹੈ ਆਕਾਸ਼, ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਦਰਸ਼ਕਾਂ ਤੱਕ ਤੁਸੀਂ ਪਹੁੰਚਾਈ ਹੈ। ਤਾਂ ਏਅਰਪੋਰਟ ਤੋਂ ਹੀ ਜੋ ਕਿ GangsterAmanBhainswal ਨੂੰ ਕਸਟਡੀ ਦੇ ਵਿੱਚ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਦੋ ਸੌ ਨੌਂ ਹੋਰ ਭਾਰਤੀਆਂ ਦੇ ਨਾਲ ਜੋ ਕਿ ਅੱਜ america ਡਿਪੋਰਟੀਜ਼ ਦਾ ਜਹਾਜ਼ ਭੇਜ ਰਿਹਾ ਹੈ।